ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਬਸ ਇੱਥੇ ਬੱਚੇ ਚਲ ਗਏ ਸਕੂਲ, ਭੇਜਤੇ ਸੀ, 7:15 ਦਾ ਟਾਈਮ ਸੀ। ਤੇ ਇੱਥੇ ਨਾ ਕੱਲ੍ਹ ਨਾ ਉਹ ਠੰਡਾ ਮਤਲਬ ਬੜਾ ਡੋਲਿਆ, ਕੋਲਡ ਡਰਿੰਕ ਬੜੀ ਡੋਲੀ ਆ, ਕਿਉਂਕਿ ਸੰਗਤ ਅੰਦਰ ਹੀ ਆ ਗਈ ਸੀ ਨਾ ਕੱਲ੍ਹ ਵਿਹੜੇ 'ਚ। ਤੇ ਫਿਰ ਮੈਂ ਕੱਲ੍ਹ ਵਿਹੜਾ ਨਹੀਂ ਧੋਤਾ ਵੀ। ਮੈਂ ਕਿਹਾ ਚੱਲ ਕੀ ਧੋਣਾ, ਬਾਕੀ ਖਲਾਰਾ ਖਲੂਰਾ ਸਾਰਾ ਚੁੱਕ ਲਿਆ ਸੀ, ਗਲਾਸੀਆਂ ਗਲੂਸੀਆਂ, ਖਾਲੀ ਵਿਹੜਾ ਨਹੀਂ ਸੀ ਧੋਤਾ। ਤੇ ਆ ਬੈਂਚ ਜਿਹੇ 'ਤੇ ਰੱਖ ਕੇ ਪਾਈ ਸੀ ਨਾ ਕੋਲਡ ਡਰਿੰਕ, ਤੇ ਇਸ ਕਰਕੇ ਮੈਂ ਕਿਹਾ ਚੱਲ ਮੱਖੀਆਂ ਜਿਹੀਆਂ ਬਹਿੰਦੀਆਂ ਤੇ ਇਹਨੂੰ ਵੀ ਪਾਣੀ ਮਾਰ ਦਈਏ। ਮੈਂ ਇਹਨਾਂ ਨੂੰ ਕਿਹਾ ਸੀ ਕਿ ਥੋੜ੍ਹਾ ਜਿਹਾ ਪਾਣੀ ਪਵਾ ਕੇ ਤੇ ਕਰਾ ਦਿਓ ਸਾਫ਼। ਜੇ ਖੁਦ ਕੀਤਾ ਪਾਣੀ ਸਾਫ਼, ਪਾਣੀ ਪਾ ਪਾ ਕੇ ਖੁਦ ਵਿਹੜਾ ਧੋਤਾ, ਕਿੰਨਾ ਟਾਈਮ ਜਿਹੜਾ ਲੱਗ ਜਾਣਾ। ਤੇ ਕਹਿੰਦੇ ਠੀਕ, ਉਸ ਤਰ੍ਹਾਂ ਇਹਨਾਂ ਥੋੜ੍ਹਾ ਜਲਦੀ ਵੀ ਜਾਣਾ ਸੀ। ਤੇ ਮੈਂ ਕਿਹਾ ਚੱਲ ਤੁਸੀਂ ਕਰਾ ਦਿਓ, ਮਤਲਬ ਪਾ ਦਿਓ ਪਾਣੀ, ਵਿਹੜਾ ਧਵਾ ਦਿਓ ਤੇ ਫਿਰ ਤੁਸੀਂ ਨਹਾ ਲਿਓ, ਮੈਂ ਰੋਟੀ ਲਾ ਦੂੰਗੀ। ਕਿ ਕਹਿੰਦੇ ਠੀਕ ਵਾ। ਤੇ ਅੱਜ ਪੈਣਾ ਸੀ ਗੁਰਦੁਆਰਾ ਸਾਹਿਬ, ਉੱਥੇ ਹੀ ਭੋਗ ਜਿੱਥੇ ਕੱਲ੍ਹ ਨਗਰ ਕੀਰਤਨ ਨਿਕਲਿਆ ਸੀਗਾ। ਤੇ ਮੈਂ ਜਦੋਂ ਮਤਲਬ ਸਵੇਰੇ ਕੰਮ ਕਰਦੀ ਤੇ ਮੈਂ ਸੋਚਿਆ ਸੀਗਾ ਕਿ ਉੱਥੇ ਜਾਣਾ ਵਾ ਗੁਰਦੁਆਰੇ, 10, 10:30 ਚੱਲ ਜਾਂਗੇ, ਕਿ ਗੁਰਦੁਆਰਾ ਸਾਹਿਬ ਚੱਲ ਜਾਂਗੇ। ਤੇ ਕੋਈ ਨਾਲ ਹੀ ਨਹੀਂ ਮਿਲੀ, ਨਹੀਂ ਕੋਈ ਸਾਥ ਹੀ ਨਹੀਂ ਮਿਲਿਆ ਵੀ। ਤੇ ਮੈਂ ਤਾਂ ਇਹ ਸੋਚ ਕੇ ਕੰਮ ਫਟਾਫਟ ਕਰ ਲਿਆ ਸੀ, ਵਿਹੜਾ ਵੂਹੜਾ ਧੋ ਲਿਆ। ਬਾਕੀ ਅੰਦਰਾਂ ਦਾ ਵੈਸੇ ਮੈਂ ਲੇਟ ਹੀ ਕੀਤਾ, ਬਾਅਦ ਚੋਂ ਢਿੱਲੀ ਜਿਹੀ ਪੈ ਗਈ ਕਿ ਚੱਲ ਜਾਣਾ ਤਾਂ ਹੈ ਨਹੀਂ ਗਾ, ਕਿ ਅੰਦਰਾਂ ਦਾ ਚੱਲ ਮੈਨੂੰ ਇਹ ਹੁੰਦਾ ਬਾਹਰੋਂ ਧੁੱਪ ਧੁੱਪ ਦਾ ਨਿਬੜ ਜੇ, ਅੰਦਰਾਂ ਦਾ ਮੈਂ ਬਾਅਦ ਚੋਂ ਮੈਂ ਕਿਹਾ ਚੱਲ ਕਰ ਲੂੰਗੀ। ਤੇ ਮੈਂ ਲੱਗੀ ਸੀਗੀ ਵਿਹੜੇ ਨੂੰ ਫਿਰ ਕਿ ਚੱਲ ਵਿਹੜਾ ਵੂਹੜਾ ਸਾਫ਼ ਜਿਹੜਾ ਮੇਰਾ ਹੋ ਜੂ, ਵਿਹੜੇ ਦਾ ਕੰਮ ਜਿਹੜਾ ਨਿਬੜ ਜੂ, ਬਾਕੀ ਅੰਦਰਾਂ ਦਾ ਚੱਲ ਮੈਂ ਬਾਅਦ 'ਚ ਕਰ ਲੂੰਗੀ। ਤੇ ਬਸ ਇੱਥੇ ਇਹੀ ਵਿਹੜਾ ਉਸ ਤਰ੍ਹਾਂ ਮੈਂ ਬੜੀ ਤਿਆਰ ਸੀਗਾ ਕਿ ਬੱਚਿਆਂ ਨੂੰ ਮੈਂ ਕਿਹਾ ਚੱਲ ਕੱਲ੍ਹ ਛੁੱਟੀ, ਅੱਜ ਛੁੱਟੀ ਨਹੀਂ ਆ ਤੇ ਅੱਜ ਗੁਰਦੁਆਰਾ ਸਾਹਿਬ ਭੋਗ ਪੈਣੇ ਚੱਲ ਜਾਂਗੇ, ਪਰ ਕੋਈ ਸਾਥ ਹੀ ਨਹੀਂ ਮਿਲਿਆ ਵੀ ਜਾਣ ਨੂੰ ਤੇ ਨਾ ਹੀ ਜਾਇਆ ਗਿਆ। ਉਸ ਤੋਂ ਵਿਹੜਾ ਧੋ ਕੇ ਮੈਂ ਤੇ ਇਹ ਨਹਾਉਣ ਲੱਗ ਪਏ ਤੇ ਮੈਂ ਰੋਟੀ ਜਿਹੜੀ ਲਾ ਤੀ, ਫਿਰ ਚਾਹ ਬਣਾਈ, ਰੋਟੀ ਲਾਈ, ਪੀ ਪਾ ਕੇ ਫਿਰ ਇਹ ਚੱਲ ਗਏ। ਤੇ ਫਿਰ ਮੈਂ ਅੰਦਰਾਂ ਦਾ ਆਪਣਾ ਜਿਹੜਾ ਸਾਫ਼ ਸਫਾਈ ਉਹ ਕਰ ਲਈ, ਝਾੜੂ ਝੂੜੂ ਜਿਹੜਾ ਲਾ ਲਿਆ। ਇੱਥੇ ਬਸ ਸ਼ਾਮ ਦਾ ਟਾਈਮ ਆ, ਸਵੇਰੇ ਮੁੜ ਕੇ ਉਸ ਤੋਂ ਬਾਅਦ ਮੈਂ ਕੋਈ ਵੀਡੀਓ ਜਿਹੜੀ ਨਹੀਂ ਬਣਾਈ। ਤੇ ਬਸ ਮੈਂ ਮਤਲਬ ਬੱਚੇ ਆਏ ਤੇ ਬੱਚਿਆਂ ਨੂੰ, ਮਨਮੀਤ ਤੇ ਸਵੇਰੇ ਨਹਾ ਗਈ ਸੀ ਤੇ ਗੁਰਫਤਿਹ ਨੂੰ ਨਵਾਇਆ, ਨਵਾ ਕੇ ਕੱਪੜੇ ਕੁਪੜੇ ਚੇਂਜ ਕੀਤੇ। ਕੁਝ ਯੂਨੀਫਾਰਮ ਸੀ ਇਹਨਾਂ ਦੀਆਂ ਧੋਣ ਵਾਲੀਆਂ, ਕੁਝ ਦੂਸਰੇ ਕੱਪੜੇ ਥੋੜ੍ਹੇ ਬਹੁਤ, ਸਾਰੇ ਕੱਪੜੇ ਜਿਹੜੇ ਫਿਰ ਮੈਂ ਧੋ ਲਏ ਆ, ਫਿਰ ਮਸ਼ੀਨ 'ਚ ਪਾ ਤੇ ਸੀਗੇ ਸਾਰੇ। ਦੇ ਨਾਲ ਦੀ ਨਾਲ ਚਾਹ ਚੂਹ ਪੀ ਲਈ ਇਹਨਾਂ ਨੇ। ਚਾਹ ਚੂਹ ਪੀ ਕੇ ਤੇ ਇਹ ਡਏ ਆ ਖੇਡਣ ਲੱਗ ਗਏ, ਇੰਨਾ ਜ਼ਿਆਦਾ ਖਲਾਰਾ ਪਾਇਆ ਮੇਰੇ ਲਾਗੇ ਇਹਨਾਂ ਨੇ, ਸਭ ਖਿਡੌਣੇ ਖਿਡੌਣੇ ਕੱਢੇ ਆ ਬਾਹਰ।
ਉਹ ਸਾਡੇ ਬੱਲੀਏ ਰਿਕਾਰਡ ਪੁਰਾਣੇ ਆ।
ਤੇ ਗੁਰਫਤਿਹ ਨੂੰ ਆਹ ਟੋਪੀ ਪਤਾ ਨਹੀਂ ਕਿੱਥੋਂ ਮਿਲ ਗਈ ਆ, ਇਹ ਟੋਪੀ ਪਾ ਕੇ ਤੇ ਮਤਲਬ ਤੁਰਿਆ ਫਿਰਨ ਡਿਆ ਵਾ। ਤੇ ਮੈਂ ਕਿਹਾ ਲਾ ਦੇ ਪੁੱਤ, ਗਰਮੀ ਆ। ਆਂਦਾ ਨਹੀਂ ਮੰਮਾ, ਠੰਡ ਵਾ ਇਹ। ਮੈਂ ਕਿਹਾ ਜਦੋਂ ਠੰਡ ਸੀ ਉਦੋਂ ਤੇ ਪਾਈ ਨਹੀਂ ਸੀ ਤੁਸੀਂ। ਤੇ ਕਹਿੰਦਾ ਨਹੀਂ, ਠੰਡ ਵਾ। ਤੇ ਇਸ ਤਰ੍ਹਾਂ ਤੁਰੇ ਫਿਰਨ ਡਏ ਦੋਵੇਂ ਭੈਣ ਭਰਾ, ਠੰਡ ਉਹ ਖੇਡਦੇ ਫਿਰਨ ਡਏ ਸੀਗੇ। ਤੇ ਮੈਂ ਆਪਣਾ ਕੰਮ ਜਿਹੜਾ ਕਰੀ ਜਾਂਦੀ। ਮੈਂ ਕੱਪੜੇ ਤੈਅ ਲਾਉਣ ਵਾਲੇ ਪਏ, ਕੱਲ੍ਹ ਧੋਤੇ ਸੀਗੇ ਤੇ ਰਾਤੀਂ ਦੀਵਾਨ 'ਤੇ ਹੀ ਸੁੱਟਤੇ ਸੀਗੇ। ਤੇ ਹੁਣ ਮੈਂ ਕਿਹਾ ਚੱਲ ਤੈਅ ਲਾ ਲਾਂ ਇਹਨਾਂ ਨੂੰ, ਪ੍ਰੈਸ ਵਾਲੇ ਵੱਖਰੇ ਕਰਤੇ ਆ ਤੇ ਦੂਸਰੇ ਜਿਹੜੇ ਮੈਂ ਤੈਅ ਲਾ ਕੇ ਚੁੱਕ ਦੂੰਗੀ। ਤੇ ਕੁਝ ਮਨਮੀਤ ਦੀ ਹਾਊਸ ਯੂਨੀਫਾਰਮ ਆ ਦੂਸਰੀ, ਮਤਲਬ ਇੱਕ ਇੱਕ ਰੱਖੀ ਸੀ ਬਾਹਰ ਗਰਮ, ਹੁਣ ਉਹ ਵੀ ਵਿੱਚ ਸੁੱਟ ਦੇਣੀਆਂ। ਹੁਣ ਧੁੱਪੀਆਂ ਵਾ, ਸਾਰਾ ਕੁਝ ਵਿੱਚ ਸੁੱਟ ਦੇਣਾ ਵਾ। ਮਤਲਬ ਕਿ ਉਹ ਬੈਗ ਬੂਗ ਧੋਤੇ ਆ ਇਹਨਾਂ ਦੇ, ਤੇ ਜਿਹੜੇ ਬੈਗ ਚੰਗੇ ਆ ਉਹ ਵਿੱਚ ਰੱਖ ਲਾਂਗੇ, ਜਿਹੜੇ ਖਰਾਬ ਉਹ ਮਤਲਬ ਕੋਈ ਸਾੜ ਸੂੜ ਦੇਵਾਂਗੇ, ਕੁਛ ਕਰ ਲਾਂਗੇ ਉਹਨਾਂ ਦਾ। ਤੇ ਇੱਧਰੋਂ ਕਰ ਕੁਰ ਕੇ ਤੇ ਬਾਅਦ 'ਚੋਂ ਮੈਂ ਉੱਧਰ ਮਤਲਬ ਕੱਲ੍ਹ ਜਦੋਂ ਜਾਣਾ ਸੀ ਨਾ ਭੋਗ ਵਾਲੇ ਘਰੇ, ਤੇ ਉੱਧਰ ਮੇਰੀ ਚੁੰਨੀ ਨਹੀਂ ਲੱਭਣ ਡਈ। ਕੱਲ੍ਹ ਉਹ ਅਲਮਾਰੀ 'ਚ ਬੜਾ ਖਲਾਰਾ ਖਲੂਰਾ ਪਾਇਆ, ਕੱਪੜੇ ਕੁਪੜੇ ਕੱਢ ਕੇ ਬਾਹਰ ਐਵੇਂ ਹੀ ਸੁੱਟੇ ਸੀਗੇ। ਤੇ ਬਸ ਇੱਧਰੋਂ ਕਰ ਕੁਰ ਕੇ ਤੇ ਫਿਰ ਮੈਂ ਉੱਧਰੋਂ ਸਾਰੇ ਆਪਣੇ ਜਿਹੜੇ ਕੱਪੜੇ ਚੁੱਕੇ, ਉਹਨਾਂ ਦੀ ਤੈਅ ਮਾਰੀ। ਤੈਅ ਤੂਹ ਲਾ ਕੇ ਤੇ ਉਸ ਤੋਂ ਬਾਅਦ ਆ ਇਹ ਤੋਂ ਵੀ ਉੱਧਰੋਂ ਵੀ ਸਾਰੇ ਕੱਪੜੇ ਜਿਹੜੇ ਤੈਅ ਲਾਏ ਰੱਖਤੇ ਅਲਮਾਰੀ ਦੇ ਵਿੱਚ। ਤੇ ਇੱਧਰੋਂ ਮੁੜ ਕੇ ਮੈਂ ਇਹਨਾਂ ਨੂੰ ਕਹਿਣ ਡਈ ਕਿ ਖਿਡੌਣੇ ਚੁੱਕੋ, ਤੇ ਪਰ ਇਹ ਦੋਵੇਂ ਭੈਣ ਭਰਾ ਪੂਰੀ ਮਸਤੀ ਦੇ ਵਿੱਚ ਲੱਗੇ ਸੀ। ਗੁਰਫਤਿਹ ਨੇ ਫੜਿਆ ਫੋਨ, ਹੈਗਾ ਸੀ ਇੱਕ ਘਰੇ ਟੁੱਟਾ ਜਿਹਾ, ਉਹਦੇ ਨਾਲ ਲੱਗਾ, ਤੇ ਮਨਮੀਤ ਨੇ ਫੜਿਆ ਫੋਨ ਦਾ ਕਵਰ। ਦੋਵੇਂ ਜਣੇ ਆਪਸ ਵਿੱਚ ਗੱਲ ਕਰਦੇ ਪਏ। ਇਸ ਤਰ੍ਹਾਂ ਖਲਾਰਾ ਖਲਾਰਿਆ, ਪੂਰਾ ਖਲਾਰਾ ਜਿਹੜਾ ਕਈ ਕੁਛ ਖੋਲ੍ਹ ਲਿਆ ਵਾ, ਤੇ ਆਪਸ ਵਿੱਚ ਦੋਨੋਂ ਭੈਣ ਭਰਾ ਲੱਗੇ ਹੋਏ ਆ ਗੱਲ ਕਰਨ, ਤੇ ਪਤਾ ਨਹੀਂ ਕੀ ਕੀ ਕਰਦੇ ਰਹਿੰਦੇ ਆ, ਖੇਡਦੇ ਰਹਿੰਦੇ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਉਹ ਮਤਲਬ ਪੌੜੀਆਂ ਦੇ ਉੱਪਰ ਚੱਲ ਜਾਣਾ ਤੇ ਇਹਨਾਂ ਨੇ ਕਹਿਣਾ ਬੱਸ 'ਚ ਬੈਠੇ ਆ। ਨਿਆਣਿਆਂ ਦੀਆਂ ਖੇਡਾਂ ਵੇਖ ਲਓ ਕਿਸ ਤਰ੍ਹਾਂ ਦੀਆਂ। ਤੇ ਬਸ ਉੱਤੇ ਬੈਠ ਕੇ ਤੇ ਉਹਨੇ ਕਹਿਣਾ ਮੈਂ ਜਲੰਧਰ ਜਾਣਾ, ਉਹਨੇ ਕਹਿਣਾ ਮੈਂ ਜਲੰਧਰੋਂ ਬੈਠ ਗਿਆ ਵਾ। ਇਸ ਤਰ੍ਹਾਂ ਇਸ ਤਰ੍ਹਾਂ ਕਰਨ ਦੇ ਸੀ ਦੋਵੇਂ ਭੈਣ ਭਰਾ। ਕੀ ਇਹਨਾਂ ਦਾ ਵੀ ਕੀ ਖਲਾਰਾ ਪਾ ਦਿੰਦੇ ਹੁੰਦੇ ਆ ਸਾਰੀ।
ਮੈਂ ਗਈ ਜਲੰਧਰ। ਮੈਂ ਵੀ ਪਹੁੰਚ ਗਈ ਜਲੰਧਰ। ਉਹ ਤੇ ਚਲੋ ਆ ਗਿਆ ਤੇ ਭਰਾ ਆ ਗਿਆ, ਚੱਲ ਮੈਂ ਤੈਨੂੰ ਬਾਅਦ ਚ ਫੋਨ ਕਰਦਾ। ਮੈਂ ਕਿੱਥੇ ਅੰਮਾ ਵਾਲਿਆ, ਤੁਸੀਂ ਕਿੱਥੇ ਜਾਣਾ? ਮੈਂ ਅੰਮ੍ਰਿਤਸਰ। ਮੈਂ ਵੀ ਉੱਥੇ ਜਾਣਾ।
ਇੱਥੇ ਆ ਗਏ ਮਨਮੀਤ ਦੇ ਪਾਪਾ ਤੇ ਮੈਂ ਛਿੱਲਣ ਡਈ ਸੀ ਹਲਵਾ। ਮੈਂ ਕਿਹਾ ਉਨੀ ਦੇਰ ਤੱਕ ਚੱਲ ਮੈਂ ਹਲਵਾ ਇਹਨਾਂ ਨੂੰ ਉਡੀਕ ਡਾਕ ਕੇ ਫਿਰ ਸਬਜ਼ੀ ਚੀਰਨ ਦਾ ਵੀ ਇਹ ਲੇਟ ਹੋ ਗਏ ਨਾ। 4:15 ਮੈਨੂੰ ਫੋਨ ਕੀਤਾ, 5:30 ਤੋਂ ਉੱਪਰ ਟਾਈਮ ਹੋ ਗਿਆ, 40 ਹੋ ਗਏ 5। ਤੇ ਮੈਂ ਇਹਨਾਂ ਨੂੰ ਕਹਿਣ ਡਈ ਤਾਂ ਹੁਣ ਹੋਏ ਆ ਅੱਧਾ ਘੰਟਾ, ਤੇ ਕਹਿਣ ਡੇ ਕੋਈ ਕੰਮ ਪੈ ਗਿਆ। ਤੇ ਮੈਨੂੰ ਕਹਿਣ ਡੇ ਸੀ ਕਿ ਲਿਆ ਤੂੰ ਛਿੱਲ ਦੇ ਤੇ ਮੈਂ ਚੀਰ ਦੇਣਾ ਹਲਵਾ ਲਾਗੋਂ ਸਬਜ਼ੀ ਤੇ ਤੜਕਾ ਆਣ ਕੇ ਲਾ ਲਈ। ਤੇ ਬਸ ਫਿਰ ਮੈਂ ਛਿਲਤਾ ਸੀ, ਇਹਨਾਂ ਚੀਰਤਾ ਸੀ ਤੇ ਆਪਾਂ ਮਤਲਬ ਜਾਣਾ ਹੀ ਘਰੇ, ਇੱਕ ਤਾਂ ਗੁਰਫਤਿਹ ਦੀ ਦਵਾਈ ਲਿਆਉਣੀ ਤੇ ਇੱਕ ਖੁਦ ਮੈਂ ਆਪਣੀ ਲੈ ਕੇ ਆਉਣੀ ਸੀ। ਅੱਜ ਫੇਰ ਸਵੇਰ ਦਾ ਮਤਲਬ ਇੰਨਾ ਮੰਦਾ ਹਾਲ ਹੋਇਆ ਨਾ ਵਿਹੜਾ ਵੂੜਾ ਧੋ ਕੇ, ਅੰਦਰਾਂ 'ਚ ਕੁਛ ਨਹੀਂ ਕੀਤਾ, ਸਿਰਫ ਝਾੜੂ ਹੀ ਲਾਇਆ ਵਾ। ਤੇ ਨਾਲ ਹੀ ਬੁਖਾਰ, ਮਤਲਬ ਇਸ ਤਰ੍ਹਾਂ ਦਵਾਈ ਖਾਣੀ ਪਈ, ਖਾ ਖੂ ਕੇ ਫਿਰ ਪੈ ਗਈ ਮੈਂ ਲੰਮੇ। ਫਿਰ ਬੱਚੇ ਆਉਣ ਤੋਂ ਪਹਿਲਾਂ ਥੋੜ੍ਹਾ ਕੁ ਟਾਈਮ ਉੱਠੀ ਮੈਂ, ਕਿਉਂਕਿ ਉੱਠਿਆ ਹੀ ਨਹੀਂ ਗਿਆ ਵੀ। ਤੇ ਚੱਲ ਮੈਨੂੰ ਕਹਿਣ ਡੇ ਕਿ ਟੈਸਟ ਕਰਾਉਣੇ ਆ, ਤੇ ਹੁਣ ਵੇਖਦੇ ਆ ਗਾੜੀ ਰਈਏ ਜਾ ਕੇ ਕੀ ਬਣਦਾ ਕੀ ਨਹੀਂ, ਕਿ ਟੈਸਟ ਹੁੰਦੇ ਜਾਂ ਨਹੀਂ ਹੁੰਦੇ, ਤੇ ਜਾਂ ਦਵਾਈ ਲੈ ਕੇ ਮੁੜਦੇ ਆ, ਵੇਖਦੇ ਆ। ਤੇ ਇਹ ਕਹਿਣ ਡਏ ਕਿ ਤੜਕਾ ਆਣ ਕੇ ਲਾ ਲਈ, ਚੀਰ ਜਾਂਦੇ ਆ, ਤੇ ਮੈਂ ਕਿਹਾ ਚੱਲ ਠੀਕ ਵਾ। ਅਸੀਂ ਰਈਓਂ ਜਿਹੜਾ ਉਹ ਆਏ ਸੀਗੇ, ਗੁਰਫਤਿਹ ਦੀ ਵੀ ਦਵਾਈ ਲੈਣ ਦੀ ਤੇ ਮੈਂ ਆਪਣੀ ਵੀ ਦਵਾਈ ਲੈਣ ਦੀ, ਟੈਸਟ ਨਹੀਂ ਕਰਵਾਏ ਵੀ। ਟੈਸਟ ਹੁਣ ਸਵੇਰੇ ਅੱਜ ਨੂੰ ਵੇਹਨੀ ਆ ਤੇ ਜਾਂ ਫਿਰ ਕੱਲ੍ਹ ਵੇਖੂੰਗੀ, ਮਤਲਬ ਸਵੇਰੇ ਜਾਂ ਪਰਸੋਂ ਵੇਖੂੰਗੀ, ਮਤਲਬ ਇੱਕ ਦੋ ਦਿਨਾਂ ਦੇ ਵਿੱਚ ਕਰਵਾਉਣੀ ਆ। ਤੇ ਆਣ ਕੇ ਮਤਲਬ ਸਬਜ਼ੀ ਸੁਬਜ਼ੀ ਚੀਰ ਕੇ ਮੈਂ ਧੋ ਗਈ ਸੀਗੀ। ਤੇ ਆਹ ਸਾਡੇ ਮੁੱਕੀ ਖੰਡ, ਤੇਲ ਤੂਲ ਤੇ ਰਾਤੀ ਲੈ ਆਂਦਾ ਇਹਨਾਂ ਬਾਕੀ ਸਾਰਾ ਸਮਾਨ, ਤੇ ਖੰਡ ਤਾਂ ਇਹਨਾਂ ਨੂੰ ਚੇਤਾ ਭੁੱਲ ਗਿਆ, ਖੰਡ ਮੈਂ ਦੱਸਿਆ ਵੀ ਨਹੀਂ ਸੀ। ਹੈਗੀ ਖੰਡ ਉਸ ਤਰ੍ਹਾਂ 2 ਕੁ ਕਿੱਲੋ ਜੇ, ਤੇ ਫਿਰ ਅਸੀਂ ਆਉਂਦੇ ਆਉਂਦੇ ਅਸੀਂ ਲੈ ਆਂਦੀ ਖੰਡ। ਖੰਡ ਲੈ ਆਂਦੀ ਹੈ ਤੇ ਮੈਂ ਕੜਾਹੀ ਧਰ ਕੇ ਤੇ ਮੈਂ ਚੱਲ ਖੰਡ ਪਹਿਲਾਂ ਜਿਹੜੀ ਪਾ ਦਾਂ ਹੈ ਨਾ ਡੱਬੇ 'ਚ, ਕਿ ਜਿਹਦੇ 'ਚ ਪਾਉਣੀ ਆ। ਖੰਡ ਪਾ ਪੂ ਕੇ ਉਸ ਤੋਂ ਬਾਅਦ ਫਰੂਟ ਲੈ ਕੇ ਆਏ ਸੀਗੇ, ਕੇਲੇ ਤੇ ਅੰਗੂਰ ਫਤਿਹ ਮੰਗਦਾ ਸੀਗਾ, ਉਹ ਲਿਆਂਦੇ, ਉਹ ਵੀ ਫਿਰ ਮੈਂ ਕੱਢੇ ਕੁੱਢੇ ਸਾਰਾ ਕੁਛ, ਮਤਲਬ ਕਿ ਟੋਕਰੀ 'ਚ ਪਾ ਲਿਆ। ਤੇ ਨਾਲ ਹੀ ਤੜਕਾ ਜਿਹੜਾ ਲਾ ਲੂੰਗੀ। ਕੜਾਹੀ ਮੈਂ ਰੱਖੀ ਸੀਗੀ ਤੇ ਸੁੱਕ ਦਾ ਪਾਣੀ ਤੇ ਤੇਲ ਪਾ ਦੂੰ। ਉਹ ਵੀ ਟੋਕਰੀ 'ਚ ਕੱਢ ਕੇ ਰੱਖ ਕੇ ਤੇ ਉਸ ਤੋਂ ਬਾਅਦ ਆਪਾਂ ਪਾਤਾ ਪਿਆਜ਼ ਵਿੱਚ। ਜੀਰਾ ਖਤਮ ਹੋਇਆ, ਜੀਰਾ ਲਿਆਉਣ ਦਾ ਚੇਤਾ ਨਹੀਂ ਰਿਹਾ, ਫਿਰ ਸੌਦਾ ਲੈ ਆਂਦਾ ਥੋੜ੍ਹਾ ਬਹੁਤਾ ਤੇ ਜੀਰਾ ਲਿਆਂਦਾ ਨਹੀਂ ਗਿਆ, ਯਾਦ ਨਹੀਂ ਰਿਹਾ। ਤੇ ਪਿਆਜ਼ ਪਾਤਾ, ਨਾਲ ਗੰਢਾ ਟਮਾਟਰ ਕੱਟ ਕੇ ਧੋ ਕੇ ਪਾ ਦੂੰਗੀ। ਤੇ ਆਟਾ ਗੁੰਨਿਆ ਸੀ ਸਵੇਰੇ, ਆਟਾ ਹੈਗਾ, ਬਸ ਫੁਲਕੇ ਹੀ ਲਾਉਣੇ ਆ। ਤੇ ਤੜਕਾ ਤੁੜਕਾ ਲਾ ਕੇ ਉਸ ਤੋਂ ਬਾਅਦ ਮੈਂ ਧੋਤੇ ਭਾਂਡੇ, ਭਾਂਡੇ ਧੋਣ ਵਾਲੇ ਪਏ ਸੀਗੇ, ਭਾਂਡੇ ਧੋ ਕੇ ਰੱਖ ਕੇ ਤੇ ਭਾਂਡੇ ਧੋ ਕੇ ਰੱਖ ਕੇ ਉਸ ਤੋਂ ਬਾਅਦ ਫੁਲਕੇ ਬਣਾਏ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਜਿਹੜੇ ਵੀ ਨਿਊ ਚੈਨਲ 'ਤੇ ਨਿਊ ਆਉਂਦੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਚਲੋ ਜੀ ਠੀਕ ਆ ਫਿਰ, ਓਕੇ ਬਾਏ।